ਤੂੰ ਤੇ ਗਲੋਂ ਗਲਾਵਾਂ ਲਾਹੁਣਾ, ਸਵੇਰੇ ਨਿਤਨੇਮ ਕਰਨ ਲੱਗਾ ਵੀ। ਏਡਾ ਕਾਹਲਾ ਹੈ ਮੁਕਾਉਣ ਨੂੰ, ਜਿੱਦਾਂ ਵਾਢੀ ਨਹੀਂ ਕਰਦੇ ਹੁੰਦੇ ਬੰਦੇ, ਮੈਂ ਮੁੱਕ ਜਾਏ ਸਹੀ। ਮਨ ਇੰਨਾ ਕਾਹਲਾ ਆ, ਮੈਂ ਮਨ ਦੀ ਅਵਸਥਾ ਆਪ ਜੀ ਨਾਲ ਸਾਂਝੀ ਕਰਦਾ ਜਦ ਵੀ ਆਉਣਾ। ਇੰਨਾ ਕਾਹਲਾ ਆ ਵੀ ਜਿਹੜਾ 1 ਘੰਟੇ 'ਚ ਬੜਾ ਵਧੀਆ ਨਿਤਨੇਮ ਹੋ ਸਕਦਾ, ਇਹ ਕਹਿੰਦਾ ਵੀ 30-35 ਮਿੰਟ 'ਚ ਫਾਹਾ ਵੱਢ ਕੇ ਗਲੋਂ ਲਾਹ ਦਈਏ, ਤੇ ਮਨ ਇਹ ਕਹਿੰਦਾ ਵੀ ਤੇਰਾ ਨਿਤਨੇਮ ਹੋ ਗਿਆ। ਨਹੀਂ, ਨਹੀਂ, ਨਿਤਨੇਮ ਤਾਂ ਗੱਲ ਹੀ ਵੱਖਰੀ ਆ। ਇਹ ਕਾਹਦੇ ਲਈ ਨਿਤਨੇਮ ਕਰਨਾ? ਜਦੋਂ ਸਿੱਖ ਬਾਣੀ ਪੜ੍ਹਦਾ, ਗੁਰੂ ਨਾਨਕ ਦੀ ਗੋਦ ਵਿੱਚ ਬੈਠ ਕੇ ਨਿਰੰਕਾਰ ਨਾਲ ਜੁੜ ਜਾਂਦਾ। ਆਖੋ ਸਤਿਨਾਮ।
ਵਾਹਿਗੁਰੂ।
ਨਿਰੰਕਾਰ ਨਾਲ ਜੁੜ ਜਾਂਦਾ। ਘਟ ਲਖਣ ਪੂਰਨੰ ਪੁਰਖੈ, ਨਾਨਕ ਨਾਮ ਸਾਧ ਸੁਵੱਜਣਾ।